ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ ਪੰਜ ਸੌ ਬਾਈ ਤੋਂ ਲੈ ਕੇ ਪੰਜ ਸੌ ਤੇਈ ਤੱਕ ਸਵਾਇਵਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਸ਼ਲੋਕ ਮਹੱਲਾ ਪੰਜਵਾਂ। ਕੋਟ ਵਿਗਨ ਤਿਸ ਲਾਗਤੇ ਜਿਸਨੋ ਵਿਸਰੈ ਨਾਉ, ਨਾਨਕ ਅਨ ਦਿਨ ਬਿਲਪਤੇ ਜਿਉ ਸੁੰਜੇ ਘਰ ਕਾਉ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਿਹੜੇ ਜੀਵ ਪਰਮੇਸ਼ਰ ਦਾ ਨਾਮ ਨਹੀਂ ਜਪਦੇ, ਉਹਨਾਂ ਨੂੰ ਕਹਿੰਦੇ ਬੜੇ ਵਿਕਾਰਾਂ ਦੇ ਧੱਕੇ ਲੱਗਦੇ ਨੇ, ਮਾਇਆ ਉਹਨਾਂ ਨੂੰ ਤੰਗ ਕਰਦੀ ਆ। ਕਹਿੰਦੇ ਉਹ ਇਸ ਤਰ੍ਹਾਂ ਬਿਲਕਦੇ ਨੇ ਜਿਵੇਂ ਸੁੰਜੇ ਘਰ ਵਿੱਚ ਕਾਂ ਚਲੇ ਜਾਵੇ ਤੇ ਉੱਥੇ ਰੌਲਾ ਤਾਂ ਬੜਾ ਪਾਉਂਦਾ ਕਾਂ ਬੈਠ ਕੇ, ਪਰ ਮਿਲਦਾ ਕੁਛ ਨਹੀਂ, ਕਿ ਉਹਨੂੰ ਕੋਈ ਦੇਣ ਵਾਲਾ ਉੱਥੇ ਹੁੰਦਾ ਨਹੀਂ। ਉਸ ਘਰ ਵਿੱਚ ਕੋਈ ਰਹਿ ਹੀ ਨਹੀਂ ਰਿਹਾ, ਫਿਰ ਉੱਥੇ ਉਹਦੇ ਖਾਣ ਲਈ ਕੁਛ ਵੀ ਨਹੀਂ ਹੁੰਦਾ। ਮਹੱਲਾ ਪੰਜਵਾਂ। ਪਿਰੀ ਮਿਲਾਵਾ ਜਾ ਥੀਐ ਸਾਈ ਸੁਹਾਵੀ ਰੁੱਤ, ਘੜੀ ਮੋਹਤ ਨਹਿ ਵੀਸਰੈ ਨਾਨਕ ਰਵੀਐ ਨਿਤ। ਕਹਿੰਦੇ ਕਿਹੜੀ ਘੜੀ ਸੁਹਾਣੀ ਆ, ਕਿਹੜੀ ਰੁੱਤ ਸੁਹਾਵਣੀ ਆ, ਉਹੀ ਜਦੋਂ ਪਰਮੇਸ਼ਰ ਦੇ ਨਾਲ ਮਿਲਾਪ ਹੋ ਜਾਵੇ। ਕਹਿੰਦੇ ਉਹ ਪਰਮੇਸ਼ਰ ਸਾਡੇ ਤੋਂ ਇੱਕ ਪਲ ਵੀ ਨਾ ਵਿਸਰੇ, ਅਸੀਂ ਹਰ ਵਕਤ ਹੀ ਉਸ ਪਰਮੇਸ਼ਰ ਦਾ ਨਾਮ ਅਰਾਧੀਏ। ਪੌੜੀ। ਸੂਰਬੀਰ ਵਰਿਆਮ ਕਿਨੈ ਨਾ ਹੋੜੀਐ, ਫੌਜ ਸਤਾਣੀ ਹਾਠ ਪੰਚਾਂ ਜੋੜੀਐ। ਦਸ ਨਾਰੀ ਔਤੂਤ ਦੇਨ ਚਮੋੜੀਐ, ਜਿਣ ਜਿਣ ਲੈਨ ਰਲਾਏ ਇਹੋ ਇਨਾ ਲੋੜੀਐ। ਤ੍ਰੈ ਗੁਣ ਇਨ ਕੈ ਵਸ ਕਿਨੇ ਨ ਮੋੜੀਐ। ਭਰਮ ਕੋਟ ਮਾਇਆ ਖਾਈ ਕਹੋ ਕਿਤ ਬਿਧ ਤੋੜੀਐ। ਭਰਮ ਕੋਟ ਮਾਇਆ ਖਾਈ ਕਹੋ ਕਿਤ ਬਿਧ ਤੋੜੀਐ। ਗੁਰ ਪੂਰਾ ਆਰਾਧ ਬਿਖਮ ਦਲ ਫੋੜੀਐ। ਹਉ ਤਿਸ ਅੱਗੈ ਦਿਨ ਰਾਤ ਰਹਾ ਕਰ ਜੋੜੀਐ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਵੀ ਜਿਹੜੇ ਇਹ ਵਿਕਾਰ ਨੇ, ਸਾਡੇ ਔਗਣ ਨੇ, ਕਹਿੰਦੇ ਇਹਨਾਂ ਦੀ ਬੜੀ ਵੱਡੀ ਫੌਜ ਆ।
ਜਿਹੜੇ ਕਹਿੰਦੇ ਤਿਆਗੀ ਬਣੇ ਹੋਏ ਨੇ, ਇਹ ਜਿਹੜੀਆਂ ਦਸ ਇੰਦਰੀਆਂ ਨੇ, ਇਹ ਤਾਂ ਉਹਨਾਂ ਨੂੰ ਵੀ ਕਹਿੰਦੇ ਚਮੋੜ ਕੇ ਰੱਖ ਦਿੰਦੀਆਂ ਨੇ, ਵੀ ਇਸ ਤਰ੍ਹਾਂ ਇਨਸਾਨ ਨੂੰ ਬੇਵੱਸ ਕਰ ਦਿੰਦੀਆਂ ਨੇ। ਇਹ ਕਹਿੰਦੇ ਕਿਸੇ ਨੂੰ ਜਿੱਤਣ ਨਹੀਂ ਦਿੰਦੇ ਹੈਗੇ। ਜਿਹੜੀਆਂ ਸਾਡੀਆਂ ਗਿਆਨ ਇੰਦਰੀਆਂ ਨੇ, ਇਹ ਔਗਣਾਂ ਦੇ, ਵਿਕਾਰਾਂ ਦੇ ਵੱਸ ਪੈ ਜਾਂਦੀਆਂ ਨੇ ਅਤੇ ਇਹ ਇਨਸਾਨ ਨੂੰ ਜਿੱਤਣ ਨਹੀਂ ਦਿੰਦੀਆਂ ਹੈਗੀਆਂ। ਇਹ ਕਹਿੰਦੇ ਤਿੰਨਾਂ ਗੁਣਾਂ ਦੇ ਵੱਸ ਵਿੱਚ ਜੀਵ ਨੂੰ ਰੱਖਦੀਆਂ ਨੇ, ਜੀਵ ਦੇ ਵੱਸ ਦੀ ਗੱਲ ਨਹੀਂ ਹੈ। ਕਹਿੰਦੇ ਫਿਰ ਇਹ ਤੇ ਇਸ ਤਰ੍ਹਾਂ ਜੀਵ ਹੋ ਜਾਂਦਾ ਜਿਵੇਂ ਉਹਦੇ ਆਲੇ ਦੁਆਲੇ ਭਰਮ ਦਾ ਕਿਲ੍ਹਾ ਹੋਵੇ ਅਤੇ ਕਿਲ੍ਹੇ ਦੇ ਆਲੇ ਦੁਆਲੇ ਫਿਰ ਮਾਇਆ ਦੀ ਖਾਈ ਹੋਵੇ, ਅਤੇ ਇਹਨਾਂ ਵਿੱਚੋਂ ਫਿਰ ਕਿਵੇਂ ਨਿਕਲ ਸਕਦਾ ਜੀਵ? ਕਹਿੰਦੇ ਇਹਨਾਂ ਦੇ ਵਿੱਚੋਂ ਜੀਵ ਤਾਂ ਹੀ ਨਿਕਲ ਸਕਦਾ ਜੇ ਗੁਰੂ ਦੀ ਅਰਾਧਨਾ ਕਰਦਾ, ਦਿਨ ਰਾਤ ਉਸ ਪਰਮੇਸ਼ਰ ਦਾ ਨਾਮ ਜਪਦਾ, ਫੇਰ ਹੀ ਕਹਿੰਦੇ ਜਿਹੜੀ ਇਹਨਾਂ ਦੀ ਔਗਣਾਂ ਦੀ, ਵਿਕਾਰਾਂ ਦੀ ਵੱਡਾ ਦਲ ਫੌਜ ਇਕੱਠੀ ਹੋਈ ਆ, ਇਹ ਫਿਰ ਨਾਮ ਦੇ ਸਹਾਰੇ ਹੀ ਤੋੜੀ ਜਾ ਸਕਦੀ ਆ। ਵਾਹਿਗੁਰੂ ਜੀ। ਸ਼ਲੋਕ ਮਹੱਲਾ ਪੰਜਵਾਂ। ਕਿਲਵਿਖ ਸਭੇ ਉਤਰਨ, ਨੀਤ ਨੀਤ ਗੁਣ ਗਾਓ। ਕੋਟ ਕਲੇਸਾ ਊਪਜੈ, ਨਾਨਕ ਬਿਸਰੈ ਨਾਉ। ਨਾਨਕ ਜੀ ਕਹਿੰਦੇ ਨੇ ਜਦੋਂ ਜੀਵ ਨੂੰ ਪਰਮੇਸ਼ਰ ਦਾ ਨਾਮ ਵਿਸਰ ਜਾਂਦਾ ਤਾਂ ਉਹਨੂੰ ਬਹੁਤ ਦੁੱਖ ਆ ਜਾਂਦੇ ਨੇ, ਕਰੋੜਾਂ ਹੀ ਦੁੱਖ ਆ ਚਿੰਬੜਦੇ ਨੇ। ਕਹਿੰਦੇ ਨਿਤ ਨਿਤ ਪਰਮੇਸ਼ਰ ਦਾ ਗੁਣ ਗਾ ਕੇ ਆਪਣੇ ਸਾਰੇ ਪਾਪ ਦੂਰ ਕੀਤੇ ਜਾ ਸਕਦੇ ਆ। ਮਹੱਲਾ ਪੰਜਵਾਂ। ਨਾਨਕ ਸਤਿਗੁਰ ਭੇਟਿਆ, ਪੂਰੀ ਹੋਵੈ ਜੁਗਤ। ਹਸੰਦਿਆਂ ਖੇਲੰਦਿਆਂ ਪਹਿਨੰਦਿਆਂ ਖਾਵੰਦਿਆਂ ਵਿੱਚੇ ਹੋਵੈ ਮੁਕਤ। ਨਾਨਕ ਜੀ ਕਹਿੰਦੇ ਨੇ ਜਦੋਂ ਜੀਵ ਨੂੰ ਸਤਿਗੁਰ ਦਾ ਮਿਲਾਪ ਹੁੰਦਾ ਤਾਂ ਉਹਨੂੰ ਜੀਵਨ ਦੀ ਅਸਲੀ ਜੁਗਤ ਮਿਲ ਜਾਂਦੀ ਆ। ਫਿਰ ਉਹ ਜੀਵ ਪਰਮੇਸ਼ਰ ਦਾ ਨਾਮ ਜਪਦਿਆਂ ਜਪਦਿਆਂ ਆਪਣਾ ਜਿਹੜਾ ਜੀਵਨ ਆ, ਹੱਸਦਿਆਂ ਖੇਡਦਿਆਂ ਪਹਿਨਦਿਆਂ ਖਾਂਦਿਆਂ ਸਭ ਕੁਛ ਕਰਦਾ ਹੈ, ਪਰ ਜੀਵਨ ਮੁਕਤ ਹੁੰਦਾ ਹੈ ਜਦੋਂ ਸਤਿਗੁਰ ਦੇ ਨਾਲ ਮਿਲਾਪ ਹੋ ਕੇ ਜੀਵਨ ਦੀ ਅਸਲੀਅਤ ਸਮਝ ਲੱਗ ਜਾਂਦੀ ਹੈ। ਪੌੜੀ। ਸੋ ਸਤਿਗੁਰ ਧੰਨ ਧੰਨ, ਜਿਨ ਭਰਮ ਗੜ ਤੋੜਿਆ। ਸੋ ਸਤਿਗੁਰ ਵਾਹ ਵਾਹ, ਜਿਨ ਹਰ ਸਿਉ ਜੋੜਿਆ। ਨਾਮ ਨਿਧਾਨ ਅਖੁੱਟ ਗੁਰ ਦੇ ਦਾਰੂਓ, ਮਹਾ ਰੋਗ ਬਿਕਰਾਲ ਤਿਨੈ ਬਿਦਾਰੂਓ। ਪਾਇਆ ਨਾਮ ਨਿਧਾਨ ਬਹੁਤ ਖਜ਼ਾਨਿਆ, ਜਿਤਾ ਜਨਮ ਅਪਾਰ ਆਪ ਪਛਾਨਿਆ।
ਮਹਿਮਾ ਕਹੀ ਨ ਜਾਏ ਗੁਰ ਸਮਰੱਥ ਦੇਵ। ਗੁਰ ਪਾਰ ਬ੍ਰਹਮ ਪਰਮੇਸ਼ਰ ਅਪਰੰਪਰ ਅਲਖ ਅਪੇਵ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਉਹ ਗੁਰੂ ਧੰਨ ਹੈ ਸਤਿਗੁਰ, ਜਿਹਨੇ ਕਹਿੰਦੇ ਮੇਰਾ ਭਰਮ ਦਾ ਕਿਲ੍ਹਾ ਤੋੜ ਦਿੱਤਾ। ਸੋ ਸਤਿਗੁਰ ਦੀ ਕਹਿੰਦੇ ਵਾਹ ਵਾਹ, ਮੈਂ ਉਹ ਤੋਂ ਬਲਿਹਾਰੇ ਜਾਵਾਂ ਜਿਹਨੇ ਮੈਨੂੰ ਪਰਮੇਸ਼ਰ ਦੇ ਚਰਨਾਂ 'ਚ ਜੋੜ ਦਿੱਤਾ। ਗੁਰੂ ਨੇ ਕਹਿੰਦੇ ਮੈਨੂੰ ਪਰਮੇਸ਼ਰ ਦਾ ਨਾਮ ਦਾ ਖਜ਼ਾਨਾ ਦਿੱਤਾ ਜੋ ਮੇਰੇ ਲਈ ਦਾਰੂ ਬਣ ਗਿਆ। ਇਹਨੇ ਮੇਰੇ ਸਾਰੇ ਰੋਗ ਖਤਮ ਕਰ ਦਿੱਤੇ। ਇਹ ਬਹੁਤ ਵੱਡਾ ਨਾਮ ਦਾ ਖਜ਼ਾਨਾ ਮੈਨੂੰ ਗੁਰੂ ਪਾਸੋਂ ਮਿਲਿਆ, ਜਿਹਦੇ ਸਦਕਾ ਮੈਂ ਇਹ ਜਨਮ ਦੀ ਬਾਜੀ ਜਿੱਤ ਲਈ। ਜੋ ਮਨੁੱਖਾ ਜਨਮ ਬੜਾ ਦੁਰਲੱਭ ਹੈ, ਜਿਸ ਜੀਵ ਨੇ ਆਪਣਾ ਆਪਾ ਪਛਾਣ ਲਿਆ ਉਸ ਨੇ ਇਹ ਮਨੁੱਖਾ ਜਨਮ ਦੀ ਬਾਜੀ ਜਿੱਤ ਲਈ। ਕਹਿੰਦੇ ਉਸ ਗੁਰੂ ਦੀ ਕਹਿੰਦੇ ਮਹਿਮਾ ਵਡਿਆਈ ਮੈਂ ਕਹਿ ਦੱਸ ਨਹੀਂ ਸਕਦਾ। ਕਹਿੰਦੇ ਉਹ ਗੁਰੂ ਉਸ ਪਰਮੇਸ਼ਰ ਦਾ ਰੂਪ ਹੈ ਜਿਸ ਪਰਮੇਸ਼ਰ ਨੂੰ ਅਸੀਂ ਲੱਖ ਨਹੀਂ ਸਕਦੇ, ਜਿਹਦਾ ਭੇਦ ਨਹੀਂ ਪਾ ਸਕਦੇ, ਗੁਰੂ ਉਹਦਾ ਹੀ ਰੂਪ ਹੈ। ਵਾਹਿਗੁਰੂ ਜੀ, ਵਾਹਿਗੁਰੂ ਜੀ। ਸ਼ਲੋਕ ਮਹੱਲਾ ਪੰਜਵਾਂ। ਉਦਮ ਕਰੇਂਦਿਆਂ ਜੀਉ ਤੂੰ, ਕਮਾਵਦਿਆਂ ਸੁਖ ਪੁੰਚ। ਧਿਆਇਂਦਿਆਂ ਤੂੰ ਪ੍ਰਭੂ ਮਿਲ, ਨਾਨਕ ਉਤਰੀ ਚਿੰਤ। ਕਹਿੰਦੇ ਹੇ ਜੀਵ, ਤੂੰ ਜੇ ਭਗਤੀ ਦਾ ਉਦਮ ਕਰੇਂਗਾ, ਨਾਮ ਦੀ ਕਮਾਈ ਕਰੇਂਗਾ ਤਾਂ ਤੂੰ ਸੁੱਖ ਮਾਣੇਗਾ। ਪਰਮੇਸ਼ਰ ਨੂੰ ਕਹਿੰਦੇ ਧਿਆ ਕੇ ਨਾਨਕ ਜੀ ਜੀਵ ਦੀ ਸਾਰੀ ਚਿੰਤਾ ਉਤਰ ਜਾਂਦੀ ਹੈ, ਜੀਵ ਦੇ ਅੰਦਰ ਸ਼ਾਂਤੀ ਆ ਜਾਂਦੀ ਹੈ। ਮਹੱਲਾ ਪੰਜਵਾਂ। ਸੁਭ ਚਿੰਤਨ ਗੋਬਿੰਦ ਰਮਣ, ਨਿਰਮਲ ਸਾਧੂ ਸੰਗ। ਨਾਨਕ ਨਾਮ ਨ ਵਿਸਰੋ ਇੱਕ ਘੜੀ, ਕਰ ਕਿਰਪਾ ਭਗਵੰਤ। ਨਾਨਕ ਜੀ ਕਹਿੰਦੇ ਨੇ ਹੇ ਪਰਮੇਸ਼ਰ ਜੀ, ਸਾਡੇ ਤੇ ਕਿਰਪਾ ਕਰੋ ਕਿ ਸਾਨੂੰ ਤੁਹਾਡਾ ਨਾਮ ਇੱਕ ਪਲ ਲਈ ਵੀ ਨਾ ਭੁੱਲੇ। ਸਾਡੀ ਜਿਹੜੀ ਹੈਗੀ ਆ ਸੋਚ ਵਿਚਾਰ ਉਹ ਸ਼ੁਭ ਹੋ ਜਾਵੇ, ਸਾਨੂੰ ਸਾਧੂ ਦਾ ਸੰਗ ਮਿਲ ਜਾਵੇ, ਉਹ ਸਾਧੂ ਜਿਹੜੇ ਆਪ ਪਵਿੱਤਰ ਨੇ, ਤੇ ਅਸੀਂ ਤੁਹਾਡੇ ਨਾਮ ਦਾ ਸਿਮਰਨ ਕਰੀਏ। ਪੌੜੀ। ਤੇਰਾ ਕੀਤਾ ਹੋਏ ਤਾਂ ਕਾਹੇ ਡਰਪੀਐ, ਜਿਸ ਮਿਲ ਜਪੀਐ ਨਾਉ ਤਿਸ ਜੀਉ ਅਰਪੀਐ। ਆਇਆ ਚਿੱਤ ਨਿਹਾਲ ਸਾਹਿਬ ਬੇਸੁਮਾਰ, ਤਿਸਨੂੰ ਪੋਹੇ ਕਵਣ ਜਿਸ ਵਲ ਨਿਰੰਕਾਰ। ਸਭ ਕਿਛ ਤਿਸ ਕੈ ਵਸ ਨ ਕੋਈ ਬਾਹਰਾ, ਸੋ ਭਗਤਾ ਮਨ ਵੁੱਠਾ ਸੱਚ ਸਮਾਹਰਾ।
ਤੇਰੇ ਦਾਸ ਧਿਆਇਨ ਤੁਧ ਤੂੰ ਰੱਖਣ ਵਾਲਿਆ, ਸਿਰ ਸਭਨਾ ਸਮਰੱਥ ਨਦਰ ਨਿਹਾਲਿਆ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਦੋਂ ਜੀਵ ਨੂੰ ਪਤਾ ਹੈ ਕਿ ਵੀ ਸਭ ਕੁਝ ਜੋ ਹੋ ਰਿਹਾ ਹੈ ਉਹ ਪਰਮੇਸ਼ਰ ਵੱਲੋਂ ਹੋ ਰਿਹਾ ਹੈ, ਤਾਂ ਜੀਵ ਡਰੇ ਕਿਉਂ? ਕਹਿੰਦੇ ਕਹਿੰਦੇ ਜਿਸ ਸੇਵਕ ਨੂੰ ਮਿਲਿਆ ਅਸੀਂ ਉਸ ਪਰਮੇਸ਼ਰ ਦਾ ਨਾਮ ਜਪਦੇ ਹਾਂ, ਉਹਨੂੰ ਤੇ ਅਸੀਂ ਆਪਾ ਅਰਪਣ ਕਰ ਦਈਏ। ਕਹਿੰਦੇ ਉਸ ਪਰਮੇਸ਼ਰ ਦਾ ਜਦੋਂ ਸਾਡੇ ਚੇਤੇ ਵਿੱਚ ਖਿਆਲ ਆਉਂਦਾ ਤਾਂ ਚੇਤਾ ਅੰਦਰੋਂ ਹਿਰਦਾ ਖਿੜ ਜਾਂਦਾ। ਕਹਿੰਦੇ ਜਦੋਂ ਉਹ ਪਰਮੇਸ਼ਰ ਦਾ ਚੇਤਾ ਆਉਂਦਾ, ਚੇਤਾ ਵਸ ਜਾਂਦਾ ਹਿਰਦੇ 'ਚ, ਤਾਂ ਹਿਰਦਾ ਖਿੜ ਜਾਂਦਾ। ਕਹਿੰਦੇ ਜਿਹਦੇ ਵੱਲ ਕਹਿੰਦੇ ਪਰਮੇਸ਼ਰ ਆਪ ਆ ਤਾਂ ਉਸ ਨੂੰ ਕੌਣ ਦਬਾ ਸਕਦਾ ਹੈ? ਸਭ ਕੁਛ ਕਹਿੰਦੇ ਪਰਮੇਸ਼ਰ ਦੇ ਹੱਥ ਵਸ ਹੈ। ਉਹ ਆਪਣੇ ਭਗਤਾਂ ਦੇ ਹਿਰਦੇ ਵਿੱਚ ਵਸਦਾ ਹੈ, ਹਰ ਇੱਕ ਜਗ੍ਹਾ ਤੇ ਵਿਆਪਕ ਹੈ। ਕਹਿੰਦੇ ਹੇ ਪਰਮੇਸ਼ਰ ਜੀ, ਤੂੰ ਭਗਤਾਂ ਦੀ ਰੱਖਿਆ ਕਰਨ ਵਾਲਾ ਤੇ ਤੇਰੇ ਦਾਸ ਸਦਾ ਹੀ ਤੈਨੂੰ ਧਿਆਉਂਦੇ ਨੇ। ਤੂੰ ਸਾਰਿਆਂ ਦੇ ਉੱਪਰ ਸਿਰ ਦੇ ਉੱਪਰ ਸਮਰੱਥ ਹੈ, ਸਾਰਿਆਂ ਦੇ ਉੱਪਰ ਮਿਹਰ ਦੀ ਨਜ਼ਰ ਕਰਦਾ ਹੈ। ਸ਼ਲੋਕ ਮਹੱਲਾ ਪੰਜਵਾਂ। ਕਾਮ ਕ੍ਰੋਧ ਮਦ ਲੋਭ ਮੋਹ ਦੁਸ਼ਟ ਬਾਸਨਾ ਨਿਵਾਰ, ਰਾਖ ਲਏ ਪ੍ਰਭ ਆਪਣੇ ਨਾਨਕ ਸਦ ਬਲਿਹਾਰ। ਨਾਨਕ ਜੀ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਸਾਨੂੰ ਆਪਣੇ ਬੱਚਿਆਂ ਨੂੰ ਆਪ ਰੱਖਿਆ ਦੇ ਕੇ ਰੱਖੋ, ਤੁਹਾਡੇ ਤੋਂ ਸਦਾ ਬਲਿਹਾਰੇ ਜਾਂਦੇ ਹਾਂ। ਸਾਡੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਮਾੜੀ ਬਾਸ਼ਨਾ ਸਾਡੇ ਅੰਦਰੋਂ ਸਭ ਖਤਮ ਕਰ ਦਿਓ। ਮਹੱਲਾ ਪੰਜਵਾਂ। ਖਾਂਦਿਆਂ ਖਾਂਦਿਆਂ ਮੋਹ ਇਕੱਠਾ, ਪੈਨੰਦਿਆਂ ਸਭ ਅੰਗ, ਨਾਨਕ ਧ੍ਰਿਗ ਤਿਨਾਂ ਦਾ ਜੀਵਿਆ, ਜਿਨ ਸੱਚ ਨ ਲੱਗੋ ਰੰਗ। ਨਾਨਕ ਜੀ ਕਹਿੰਦੇ ਨੇ, ਜਿਸ ਜੀਵ ਨੇ ਸਾਰੀ ਜ਼ਿੰਦਗੀ ਖਾਣ ਪੀਣ ਦੇ ਵਿੱਚ ਤੇ ਸੰਸਾਰੀ ਜੀਵਨ ਦੇ ਵਿੱਚ ਲੰਘਾ ਦਿੱਤੀ, ਪਰਮੇਸ਼ਰ ਦੇ ਨਾਲ ਪ੍ਰੇਮ ਨਹੀਂ ਹੋਇਆ, ਉਸ ਦਾ ਉਹਨਾਂ ਦਾ ਕਹਿੰਦੇ ਜੀਣਾ ਵਿਅਰਥ ਗਿਆ ਹੈ, ਸੰਸਾਰ ਤੇ ਆਉਣਾ ਵਿਅਰਥ ਹੋ ਗਿਆ ਹੈ। ਪੌੜੀ। ਜਿਉ ਜਿਉ ਤੇਰਾ ਹੁਕਮ ਤਿਉ ਤਿਉ ਹੋਵਣਾ, ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ। ਜਹ ਜਹ ਰਖੈ ਆਪ ਤਹ ਜਾਏ ਖੜੋਵਣਾ। ਨਾਮ ਤੇਰੈ ਕੈ ਰੰਗ ਦੁਰਮਤ ਧੋਵਣਾ। ਜਪ ਜਪ ਤੁਧ ਨਿਰੰਕਾਰ ਪਰਮ ਪਉ ਖੋਵਣਾ। ਜੋ ਤੇਰੈ ਰੰਗ ਰਤੇ ਸੇ ਜੋਨ ਨ ਜੋਵਣਾ। ਅੰਤਰ ਬਾਹਰ ਇਕ ਨੈਣ ਅਲੋਵਣਾ। ਜਿਨੀ ਪਛਾਤਾ ਹੁਕਮ ਤਿਨ ਕਦੇ ਨ ਰੋਵਣਾ। ਨਾਉ ਨਾਨਕ ਬਖਸ਼ੀਸ ਮਨ ਮਾਹੇ ਪਰੋਵਣਾ। ਬਹੁਤ ਹੀ ਪਿਆਰੀ ਬਾਣੀ ਹੈ। ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਵੀ ਜਿਸ ਤਰ੍ਹਾਂ ਪਰਮੇਸ਼ਰ ਦਾ ਹੁਕਮ ਹੈ ਸੰਸਾਰ ਵਿੱਚ, ਉਵੇਂ ਹੀ ਸਾਰੀ ਕਾਰ ਹੁੰਦੀ ਹੈ। ਜਿੱਥੇ ਜਿੱਥੇ ਪਰਮੇਸ਼ਰ ਨੇ ਜੀਵ ਨੂੰ ਖੜ੍ਹਾ ਕੀਤਾ, ਜਿਸ ਪਾਸੇ ਲਾਇਆ, ਜੀਵ ਉੱਥੇ ਹੀ ਖੜ੍ਹਾ ਹੈ। ਕਹਿੰਦੇ ਹੇ ਪਰਮੇਸ਼ਰ ਜੀ, ਜੋ ਤੇਰੇ ਨਾਮ ਦੇ ਰੰਗ ਵਿੱਚ ਰੰਗੇ ਜਾਂਦੇ ਨੇ, ਉਹਨਾਂ ਦੀ ਜਿਹੜੀ ਮਾੜੀ ਮੱਤ ਆ ਉਹ ਤਿਆਗ ਹੋ ਜਾਂਦੀ ਹੈ। ਪਰਮੇਸ਼ਰ ਦਾ ਨਾਮ ਜਪਿਆਂ ਜੀਵ ਦੇ ਸਾਰੇ ਭਰਮ ਖਤਮ ਹੋ ਜਾਂਦੇ ਨੇ। ਜਿਹੜੇ ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਰੰਗੇ ਜਾਂਦੇ ਨੇ, ਨਾਮ ਰੰਗ ਵਿੱਚ ਰੰਗੇ ਜਾਂਦੇ ਨੇ, ਉਹਨਾਂ ਦਾ ਆਵਾਗਮਨ ਦਾ ਚੱਕਰ ਖਤਮ ਹੋ ਜਾਂਦਾ। ਉਹਨਾਂ ਨੂੰ ਪਰਮੇਸ਼ਰ ਹਰ ਇੱਕ ਜਗ੍ਹਾ ਤੇ ਵਿਆਪਕ ਦਿਸਦਾ ਹੈ। ਜਿਹੜੇ ਜੀਵ ਕਹਿੰਦੇ ਪਰਮੇਸ਼ਰ ਦੇ ਭਾਣੇ ਨੂੰ ਮਿੱਠਾ ਮੰਨਦੇ ਨੇ, ਉਹ ਕਦੇ ਦੁਖੀ ਨਹੀਂ ਹੁੰਦੇ। ਕਿਉਂਕਿ ਉਹ ਇਸ ਤਰ੍ਹਾਂ ਹੁੰਦਾ ਨਾ ਸੰਗਤ ਜੀ ਕਿ ਜਿਸ ਜੀਵ ਨੇ ਦੁੱਖ ਨੂੰ ਸੁੱਖ ਨੂੰ ਪਰਮੇਸ਼ਰ ਦਾ ਭਾਣਾ ਮੰਨ ਲਿਆ, ਫਿਰ ਉਹਨੂੰ ਦੁੱਖ ਹੈ ਹੀ ਨਹੀਂਗਾ। ਜੇ ਦੁੱਖ ਆਇਆ ਤਾਂ ਵੀ ਪਰਮੇਸ਼ਰ ਭਲੇ ਹੈ, ਜੇ ਸੁੱਖ ਆਇਆ ਤਾਂ ਵੀ ਪਰਮੇਸ਼ਰ ਭਲੇ, ਫਿਰ ਦੁੱਖ ਰਹਿੰਦਾ ਹੀ ਨਹੀਂ ਕੋਈ। ਇਹ ਹੈ ਹੁਕਮ ਮੰਨਣਾ, ਭਾਣਾ ਮੰਨਣਾ। ਕਹਿੰਦੇ ਹੇ ਪਰਮੇਸ਼ਰ ਜੀ, ਸਾਡੇ ਤੇ ਬਖਸ਼ਿਸ਼ ਕਰੋ ਕਿ ਸਾਡਾ ਮਨ ਤੁਹਾਡੇ ਨਾਮ ਦੇ ਨਾਲ ਪਰੋਤਾ ਰਹੇ। ਵਾਹਿਗੁਰੂ ਜੀ, ਵਾਹਿਗੁਰੂ ਜੀ। ਸ਼ਲੋਕ ਮਹੱਲਾ ਪੰਜਵਾਂ। ਜੀਵਦਿਆਂ ਨਾ ਚੇਤਿਓ ਮੁਆ ਰਲੰਦੜੋ ਖਾਕ। ਨਾਨਕ ਦੁਨੀਆ ਸੰਗ ਗੁਦਾਰਿਆ ਸਾਕਤ ਮੂੜ ਨਪਾਕ।
ਨਾਨਕ ਜੀ ਕਹਿੰਦੇ ਜਿਹੜੇ ਜੀਵ ਪਰਮੇਸ਼ਰ ਤੋਂ ਬੇਮੁਖ ਹੁੰਦੇ ਨੇ, ਉਹ ਜੀਂਦਿਆਂ ਜੀ ਪਰਮੇਸ਼ਰ ਦਾ ਨਾਮ ਨਹੀਂ ਜਪਦੇ, ਫਿਰ ਮੌਤ ਤੇ ਬਾਅਦ ਮਿੱਟੀ ਵਿੱਚ ਰਲਦੇ ਨੇ। ਮਹੱਲਾ ਪੰਜਵਾਂ। ਜੀਵੰਦਿਆਂ ਹਰ ਚੇਤਿਆ, ਮਰੰਦਿਆਂ ਹਰ ਰੰਗ, ਜਨਮ ਪਦਾਰਥ ਤਾਰਿਆ, ਨਾਨਕ ਸਾਧੂ ਸੰਗ। ਜਿਹੜੇ ਜੀਵ ਕਹਿੰਦੇ ਜੀਵਨ ਦੇ ਦੌਰਾਨ ਪਰਮੇਸ਼ਰ ਨੂੰ ਅਰਾਧਦੇ ਨੇ, ਮੌਤ ਦੇ ਸਮੇਂ ਵੀ ਉਹ ਪਰਮੇਸ਼ਰ ਦੇ ਰੰਗ ਵਿੱਚ ਰੰਗੇ ਹੁੰਦੇ ਨੇ। ਉਹ ਕਹਿੰਦੇ ਫਿਰ ਗੁਰੂ ਦੀ ਸੰਗਤ ਦੇ ਸਦਕਾ ਇਸ ਜਿਹੜਾ ਜਨਮ ਪਦਾਰਥ ਆ ਇਹਨੂੰ ਜਿੱਤ ਕੇ ਜਾਂਦੇ ਨੇ, ਮਨੁੱਖਾ ਜੀਵਨ ਨੂੰ ਸਫਲ ਕਰ ਲੈਂਦੇ ਨੇ। ਪੌੜੀ। ਆਦਿ ਜੁਗਾਦਿ ਆਪ ਰੱਖਣ ਵਾਲਿਆ, ਸਚ ਨਾਮ ਕਰਤਾਰ ਸੱਚ ਪਸਾਰਿਆ। ਊਣਾ ਕਹੀ ਨ ਹੋਏ ਕਟੇ ਕਟ ਸਾਰਿਆ, ਮਿਹਰਬਾਨ ਸਮਰੱਥ ਆਪੇ ਹੀ ਘਾਲਿਆ। ਜਿਨ ਮਨ ਬੁੱਠਾ ਆਪ ਸੇ ਸਦਾ ਸੁਖਾਲਿਆ, ਆਪੇ ਰਚਨ ਰਚਾਏ ਆਪੇ ਹੀ ਪਾਲਿਆ। ਸਭ ਕਿਛ ਆਪੇ ਆਪ ਬੇਅੰਤ ਅਪਾਰਿਆ, ਗੁਰ ਪੂਰੇ ਕੀ ਟੇਕ ਨਾਨਕ ਸਮਾਲਿਆ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜੁਗਾਂ ਜੁਗਾਂ ਤੋਂ ਪਰਮੇਸ਼ਰ ਆਪ ਹੀ ਸਾਡੀ ਜੀਵਾਂ ਦੀ ਰੱਖਿਆ ਕਰਨ ਵਾਲਾ ਹੈ। ਸੱਚੇ ਨਾਮ ਦਾ ਪਸਾਰਾ ਵੀ ਪਰਮੇਸ਼ਰ ਨੇ ਆਪ ਹੀ ਸੰਸਾਰ ਵਿੱਚ ਕੀਤਾ ਹੈ। ਪਰਮੇਸ਼ਰ ਹਰ ਇੱਕ ਘਟ ਵਿੱਚ ਪੂਰਨ ਹੈ। ਕੋਈ ਉਹ ਜਗ੍ਹਾ ਨਹੀਂ ਹੈ ਜਿੱਥੇ ਪਰਮੇਸ਼ਰ ਨਹੀਂ ਹੈ। ਪਰਮੇਸ਼ਰ ਹਰ ਜਗ੍ਹਾ ਤੇ ਹੈ। ਉਸ ਪਰਮੇਸ਼ਰ ਨੇ ਆਪ ਹੀ ਜੀਵਾਂ ਦੇ ਵਿੱਚ ਘਾਲਣਾ ਕਰਨ ਦੀ ਬਿਰਤੀ ਪਾਈ ਹੈ। ਜਿਨ੍ਹਾਂ ਦੇ ਹਿਰਦੇ ਵਿੱਚ ਵਸ ਗਿਆ ਉਹ ਸਦਾ ਹੀ ਸੁਖੀ ਰਹਿੰਦੇ ਨੇ। ਆਪੇ ਹੀ ਜੀਵਨ, ਆਪੇ ਹੀ ਪਰਮੇਸ਼ਰ ਨੇ ਸ੍ਰਿਸ਼ਟੀ ਦੀ ਰਚਨਾ ਰਚੀ ਹੈ, ਆਪ ਹੀ ਜੀਵਾਂ ਦੀ ਪਾਲਣਾ ਕਰਦਾ ਹੈ। ਸਭ ਕੁਛ ਆਪੇ ਆਪ ਹੈ, ਬੇਅੰਤ ਹੈ ਪਰਮੇਸ਼ਰ, ਅਸੀਂ ਉਹਦਾ ਅੰਤ ਨਹੀਂ ਪਾ ਸਕਦੇ। ਕਹਿੰਦੇ ਨੇ ਕਿਸੇ ਵੱਡੇ ਭਾਗਾਂ ਵਾਲੇ ਜੀਵ ਨੇ ਗੁਰੂ ਦਾ ਆਸਰਾ ਲੈ ਕੇ ਪਰਮੇਸ਼ਰ ਦਾ ਸਿਮਰਨ ਕੀਤਾ ਹੈ, ਪਰਮੇਸ਼ਰ ਨੂੰ ਹਿਰਦੇ ਵਿੱਚ ਸੰਭਾਲਿਆ ਹੈ। ਸ਼ਲੋਕ ਮਹੱਲਾ ਪੰਜਵਾਂ। ਆਦ ਮੱਧ ਅਰ ਅੰਤ ਪਰਮੇਸ਼ਰ ਰਖਿਆ, ਸਤਿਗੁਰ ਦਿੱਤਾ ਹਰ ਨਾਮ ਅੰਮ੍ਰਿਤ ਚਖਿਆ।
ਸਾਧਾਂ ਸੰਗ ਅਪਾਰ ਅਨਦਿਨ ਹਰ ਗੁਣ ਰਵੈ, ਪਾਏ ਮਨੋਰਥ ਸਭ ਜੋਨੀ ਨਹਿ ਪਵੈ। ਸਭ ਕਿਛ ਕਰਤੇ ਹੱਥ ਕਾਰਨ ਜੋ ਕਰੈ, ਨਾਨਕ ਮੰਗੈ ਦਾਨ ਸੰਤਾਂ ਧੂਰ ਤਰੈ। ਵਾਹਿਗੁਰੂ ਜੀ। ਕਹਿੰਦੇ ਆਦ ਮੱਧ ਅਰ ਅੰਤ ਪਰਮੇਸ਼ਰ ਰੱਖਿਆ। ਜੀਵਨ ਦੇ ਸ਼ੁਰੂ ਤੋਂ ਲੈ ਕੇ ਅੰਤ ਤੱਕ ਪਰਮੇਸ਼ਰ ਹੀ ਸਾਡੀ ਰੱਖਿਆ ਕਰਦੇ ਨੇ। ਜਿਸ ਜੀਵ ਨੂੰ ਸਤਿਗੁਰੂ ਨੇ ਪਰਮੇਸ਼ਰ ਦਾ ਅੰਮ੍ਰਿਤ ਨਾਮ ਦਿੱਤਾ ਤੇ ਜੀਵ ਨੇ ਅੰਮ੍ਰਿਤ ਦਾ ਰਸ ਚੱਖਿਆ, ਉਹ ਕਹਿੰਦੇ ਸਾਧ ਦੀ ਸੰਗਤ ਦੇ ਵਿੱਚ ਹਰ ਵਕਤ ਪਰਮੇਸ਼ਰ ਦੇ ਗੁਣ ਗਾਉਂਦੇ ਨੇ। ਉਹਨਾਂ ਦੇ ਚੇਤੇ ਵਿੱਚ ਪਰਮੇਸ਼ਰ ਵਸ ਜਾਂਦਾ, ਫਿਰ ਉਹਨਾਂ ਦੇ ਸਾਰੇ ਕਾਰਜ ਰਾਸ ਹੁੰਦੇ ਨੇ, ਉਹਨਾਂ ਨੂੰ ਆਵਾਗਮਨ ਦੇ ਵਿੱਚ ਭਟਕਣਾ ਨਹੀਂ ਪੈਂਦਾ, ਮੁੜ ਮੁੜ ਕੇ ਉਹਨਾਂ ਦਾ ਜਨਮ ਨਹੀਂ ਹੁੰਦਾ ਹੈਗਾ। ਕਹਿੰਦੇ ਸਭ ਕੁਛ ਜੋ ਸੰਸਾਰ ਵਿੱਚ ਹੋ ਰਿਹਾ ਹੈ, ਸਭ ਕੁਛ ਪਰਮੇਸ਼ਰ ਦੇ ਹੁਕਮ ਵਿੱਚ ਹੋ ਰਿਹਾ ਹੈ, ਪਰਮੇਸ਼ਰ ਤੋਂ ਬਾਹਰਾ ਕੁਛ ਵੀ ਨਹੀਂ ਹੋ ਰਿਹਾ। ਨਾਨਕ ਜੀ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਸਾਨੂੰ ਵੀ ਆਪਣੇ ਸੰਤਾਂ ਦੀ, ਗੁਰੂਆਂ ਦੀ ਚਰਨ ਧੂੜ ਦਿਓ, ਜਿਹਦੇ ਸਦਕਾ ਅਸੀਂ ਵੀ ਇਸ ਸੰਸਾਰ ਸਾਗਰ ਨੂੰ ਤਰ ਜਾਈਏ, ਕਿਉਂਕਿ ਉਹਨਾਂ ਦੀ ਸੰਗਤ ਰਾਹੀਂ, ਉਹਨਾਂ ਦੇ ਉਪਦੇਸ਼ ਰਾਹੀਂ ਹੀ ਨਾਮ ਜਪਿਆ ਜਾ ਸਕਦਾ। ਨਾਮ ਜਪ ਕੇ ਹੀ ਇਸ ਸੰਸਾਰ ਸਾਗਰ ਨੂੰ ਤਰਿਆ ਜਾ ਸਕਦਾ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।